ਹਲਕਾ Khadursahib ਦੇ ਲੋਕਾਂ ਦਾ ਕੀ ਰੁਝਾਨ ਹੈ, ਕੀ ਮੂਡ ਹੈ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਹਾਂ। ਵੋਟਾਂ ਕੀ ਕਹਿੰਦੀਆਂ?
ਮੋਤਲ ਅੰਮ੍ਰਿਤਪਾਲ ਨੂੰ ਪਾਵਾਂਗੇ, ਜਿਤਾਵਾਂਗੇ ਤੇ ਬਾਹਰ ਲੈ ਕੇ ਆਵਾਂਗੇ।
ਅੱਛਾ ਅੱਛਾ, ਬਾਕੀ ਕਿਸੇ ਨੂੰ ਨਹੀਂ ਲਿਆਉਣਾ?
ਹਾਂ, ਬਾਕੀ ਸਭ ਚੋਰ ਆ, ਵੇਖ ਲਈਆਂ ਪਾ ਕੇ।
ਕੋਈ ਬਦਲਾਅ ਨਹੀਂ?
ਕੋਈ ਬਦਲਾਅ ਨਹੀਂ, ਸਭ ਬਦਲਾਅ ਇਹਨਾਂ ਦਾ ਆਪਣਾ ਕੀਤਾ ਤੇ ਆਪਣੀਆਂ ਗੱਡੀਆਂ ਬਣਾਈਆਂ।
ਅੱਛਾ,
ਅੱਗੇ ਉਹ ਵੈਗਨਰ ਜੀ ਲਈ ਫਿਰਦਾ ਇਹ ਕੇਜਰੀਵਾਲ, ਹੁਣ ਕਿਹੜੀ ਗੱਡੀ ਉਹਦੇ ਕੋਲ ਕਦੀ ਵੇਖੀ ਜੋ?
ਠੀਕ ਹੈ।
ਹੈਂ, ਉਹ ਚ ਕ- ਕਬਲਾ ਕਰਕੇ ਅੰਦਰ ਗਿਆ ਤੇ ਬਾਹਰ ਆਇਆ, ਲੋਕੀ ਕਹਿੰਦੇ ਬੜਾ ਆਇਆ ਜਿਵੇਂ ਪ- ਰਾ- ਜੰਗ ਜਿੱਤ ਕੇ ਆਇਆ ਹੈ।
ਹਾਂ, ਠੀਕ ਹੈ।
ਕਬਲੇ ਅੰਮ੍ਰਿਤਪਾਲ ਪੂਰਾ ਮਾਹੌਲ ਆ, ਪੂਰੀ ਬਹਿ ਬਹਿ ਜਾਊ ਅੰਮ੍ਰਿਤਪਾਲ, ਪੂਰੀ ਲੀਡ ਨਾਲ ਜਿੱਤੂਗਾ।
ਅੰਮ੍ਰਿਤਪਾਲ ਦੇ ਪੱਖ 'ਚ ਹੈਗਾ ਮਾਹੌਲ ਇੱਧਰ? ਅੱਛਾ, ਮੰਤਰੀ ਖੜਾ laljitbhullar,
ਉਹਨੂੰ ਕੀ ਕਹਿਣਾ ਵਾ, ਉਹਨੇ ਕੀ ਕੀਤਾ ਵਾ?
ਕੀਤਾ ਨਹੀਂ ਕੰਮ?
ਕੁਛ ਨਹੀਂ ਕੀਤਾ ਉਹਨੇ ਤੇ।
ਅੱਛਾ,
ਉਹ ਤੇ ਕਦੀ ਸ਼ਕਲ ਨਹੀਂ ਵੇਖੀ ਇੱਥੇ ਆਣ ਕੇ ਕਦੀ।
ਠੀਕ ਹੈ।
ਆਹੋ,
ਅੰਮ੍ਰਿਤਪਾਲ ਦੀ ਫਿਰ ਹੈ ਇੱਧਰ ਵੋਟ ਕਿ ਨਹੀਂ?
ਹੈਗੀ ਹੈ ਜੀ,
ਬਹੁਤ ਬਹੁਤ ਵੋਟ
ਅੱਛਾ
ਅੰਮ੍ਰਿਤਪਾਲ ਦੀ ਵੋਟ ਹੈਗੀ ਹੈ ਜੀ।
ਅੰਮ੍ਰਿਤਪਾਲ ਛਾਊਗਾ ਪੂਰੀ ਵੋਟ ਉੱਤੇ।
ਅੱਛਾ, ਹੋਰ ਕਿਸੇ ਪਾਰਟੀ ਦਾ ਜ਼ੋਰ ਹੈ ਇੱਧਰ?
ਨਹੀਂ ਨਹੀਂ, ਇੱਧਰ ਅੰਮ੍ਰਿਤਪਾਲ ਦਾ ਹੀ ਜ਼ੋਰ ਆ।
ਅੱਛਾ,
ਹਾਂਜੀ, ਇਹ ਇਲਾਕੇ 'ਚ ਅੰਮ੍ਰਿਤਪਾਲ ਦਾ ਹੀ ਜ਼ੋਰ।
ਸਰਕਾਰ ਨੇ ਕੰਮ ਕਾਰ ਨਹੀਂ ਕੀਤਾ ਕੋਈ?
ਨਹੀਂ ਨਹੀਂ।
ਕੀ ਮਾਹੌਲ ਆ ਬਾਬਾ ਜੀ?
ਮਾਹੌਲ ਸਹੀ ਹੈ ਜੀ, ਅੰਮ੍ਰਿਤਪਾਲ ਜੇਤੂ ਆ।
ਕਿਹੜਾ? ਕਿਉਂ?
ਘਰ ਘਰ ਫੋਟੋ ਹੀ ਲੱਗੀਆਂ ਉਹਦੀਆਂ, ਹੋਰ ਕੋਈ ਦੀ ਹੈ ਹੀ ਨਹੀਂ।
ਅੱਛਾ,
ਘਰ ਘਰ।
ਹਾਂਜੀ, ਕੀ ਮਾਹੌਲ ਹੈ?
ਹਾਂਜੀ, ਵਧੀਆ ਜੀ, ਵਧੀਆ।
ਕਿਹੜੀ ਪਾਰਟੀ ਦਾ ਐਮਪੀ ਚਾਹੀਦਾ?
ਇੱਥੇ ਦੇ ਅੰਮ੍ਰਿਤਪਾਲ ਦਾ ਹੀ ਜ਼ੋਰ ਆ।
ਉਹ ਜਿਹੋ ਜਿਹੇ ਬੰਦੇ ਜਿਤਾਵਾਂਗੇ ਤੇ ਨਹੀਂ ਤੇ ਕੁੱਟ ਹੀ ਖਾਂਦੇ ਰਹਿਣਾ ਆਪਾਂ, ਕੁੱਟ ਹੀ ਖਾਣ ਡੇ ਸੰਤਾਲੀ ਦੇ ਅੱਜ ਤੱਕ ਤੇ।
ਠੀਕ ਹੈ ਜੀ। ਹਾਂ,
ਵੋਟਾਂ ਤਾਂ ਲੋਕ ਅੰਮ੍ਰਿਤਪਾਲ ਨੂੰ ਜ਼ਿਆਦਾ ਮਾਹੌਲ ਚੱਲਣ ਡਿਆ ਜੀ।
ਅੱਛਾ, ਉਹਦੇ ਪੱਖ 'ਚ ਇੰਨੀ ਹਵਾ ਕਿਵੇਂ ਬਣ ਗਈ?
ਹਾਂਜੀ, ਇਹ ਹੁਣ ਤੁਹਾਨੂੰ ਜਾਣਦੇ, ਤੁਹਾਨੂੰ ਸਭ ਪਤਾ ਹੀ ਆ, ਇਹ ਜਨਤਾ ਦੀ ਹਵਾ ਹੀ ਹੁੰਦੀ ਕਿਧਰ ਹੁੰਦੀ ਹੈ।
ਅੱਛਾ, ਬਣ ਗਿਆ ਮਾਹੌਲ।
ਹਾਂਜੀ, ਮਾਹੌਲ ਫੁੱਲ ਬਣਿਆ ਇੱਥੇ ਅੰਮ੍ਰਿਤਪਾਲ ਦਾ।
ਅੱਛਾ, ਸਰਕਾਰ ਨੇ ਕੰਮ ਕਾਰ ਕੀਤਾ ਕੋਈ?
ਹਾਂਜੀ, ਸਰਕਾਰ ਕੰਮ ਕਰੀ ਜਾਂਦੀ ਹੈ ਜਿੰਨੇ ਕੁ ਜੋਗੀ ਹੈ।
ਅੱਛਾ, ਜੇ ਅੰਮ੍ਰਿਤਪਾਲ ਨਾ ਖੜਦਾ ਫਿਰ ਆਮ ਆਦਮੀ ਪਾਰਟੀ ਜਿੱਤ ਜਾਂਦੀ ਇੱਥੇ?
ਹਾਂ, ਠੀਕ ਹੈ, ਕੁਛ ਕਹਿ ਨਹੀਂ ਜਾ ਸਕਦਾ ਭਾਜੀ।
ਅੱਛਾ,
ਹਾਂਜੀ, ਇਹ ਤੁਹਾਨੂੰ ਪਤਾ ਹੀ ਹੈ, ਐਮ ਪੀ ਦੀਆਂ ਵੋਟਾਂ ਬਾਰੇ ਨਹੀਂ ਕੋਈ ਜਾਣਕਾਰੀ ਹੁੰਦੀ ਜ਼ਿਆਦਾ।
ਹਾਂਜੀ। ਮੁਕਾਬਲਾ ਕਿਹੜੀ ਪਾਰਟੀ ਦਾ ਲੱਗਦਾ ਅੰਮ੍ਰਿਤਪਾਲ ਨਾਲ ਤੁਹਾਨੂੰ?
ਆਮ ਲੋਕ ਤਾਂ ਆਮ ਆਦਮੀ ਪਾਰਟੀ ਦਾ ਹੋਊਗਾ, ਹੋਰ ਉੱਥੇ ਕੋਈ ਅਕਾਲੀ ਦਲ ਤੇ ਪਹਿਲੋਂ ਤੋਂ ਜ਼ੀਰੋ ਆ ਤੇ ਕਾਂਗਰਸੀ ਜ਼ੀਰੋ।
ਅੱਛਾ, ਉਹਨਾਂ ਦਾ ਹੈ ਨਹੀਂ ਮਾਹੌਲ ਇੱਧਰ ਕੋਈ?
ਮਾਹੌਲ ਨਹੀਂ ਏਡਾ ਖਾਸ ਨਹੀਂ ਹੈਗਾ ਜੀ।
ਹਾਂਜੀ, ਅਸੀਂ ਤੇ ਅੰਮ੍ਰਿਤਪਾਲ ਨੂੰ ਬਾਹਰ ਕੱਢਣਾ, ਕਿਸੇ ਤਰ੍ਹਾਂ ਨਿਕਲ ਜੇ, ਵੋਟਾਂ ਪਾ ਕੇ ਨਿਕਲ ਜੇ ਜਾਂ ਉਸ ਤਰ੍ਹਾਂ ਨਿਕਲ ਜੇ।
ਅੱਛਾ
ਨਜਾਇਜ਼ ਕੰਮ ਅਸੀਂ ਜਾਇਜ਼ ਕਰਨਾ, ਠੀਕ ਨਹੀਂ?
ਅੱਛਾ, ਤੇ ਸਰਕਾਰ ਨੇ ਕੁਛ ਕੀਤਾ ਦੋ ਸਾਲਾਂ 'ਚ?
ਹਾਂ, ਸਰਕਾਰ ਨੇ ਇੱਥੇ ਕੀ ਕਰਨਾ, ਜਿਹੋ ਜਿਹੀ ਅੱਗੇ ਸਰਕਾਰਾਂ ਉਹੋ ਜਿਹੀਆਂ ਹੋਣੀਆਂ।
ਉਹੀ ਚੀਜ਼ ਹੈ।
ਆਹੋ।
ਕੀ ਮਾਹੌਲ ਹੈ?
ਮਾਹੌਲ ਠੀਕ ਹੀ ਆ।
ਕਿਹੜਾ ਐਮਪੀ ਬਣਾਉਣਾ?
ਇਹ ਅੰਮ੍ਰਿਤਪਾਲ ਨੂੰ ਕੱਢਣਾ।
ਹਾਂ, ਸਾਰੇ ਅੰਮ੍ਰਿਤਪਾਲ ਨਾਲ।
ਹਾਂਜੀ।
ਇਹ ਵਕਤ ਸਰਕਾਰ ਬਣਨੀ ਚਾਹੀਦੀ ਆ। ਚਲੋ ਪਹਿਲਾਂ ਤਾਂ ਝਾੜੂ ਵਾਲੇ ਬਣੇ ਸੀ, ਇਸ ਵਾਰੀ ਵੀ ਵੇਖੋ ਹੁਣ ਗਾੜੀ ਪਬਲਿਕ ਦੇ ਹੱਥ ਵੱਸ ਹੈ ਜੀ।
ਹਾਂਜੀ, ਇਸ ਵਾਰੀ ਹਵਾ ਕਿਹਦੀ ਲੱਗਦੀ ਹੈ ਇੱਧਰ?
ਹਵਾ ਦਾ ਇਸ ਵਕਤ ਦੂਜੇ ਦੀ ਆਪਣੇ ਕੀ ਕਹਿੰਦੇ ਇਹਨੂੰ, ਅੰਮ੍ਰਿਤਪਾਲ ਦੀ ਜ਼ਿਆਦਾ ਹਵਾ।
ਅੱਛਾ, ਉਹਦੇ ਪੱਖ 'ਚ ਹੋ ਗਿਆ ਮਾਹੌਲ।
ਹਾਂਜੀ। ਹਾਂਜੀ, ਉਹਦੇ ਪਾ ਬੋਲਦਾ ਹਾਲੇ ਹਾਲ ਦੀ ਘੜੀ ਤੇ।
ਠੀਕ ਹੈ।
ਬਾਕੀ ਚਲੋ ਵੋਟਾਂ ਤੋਂ ਬਾਅਦ ਪਤਾ ਲੱਗੂਗਾ ਕਿਹਦੇ ਹੱਥ ਹੱਕ।
ਹਾਂ, ਵੀ ਸਰਕਾਰ ਕੰਮ ਕਰ ਰਹੀ ਕਿ ਨਹੀਂ ਕਰਦੀ ਹੈ?
ਸਰਕਾਰ ਤਾਂ ਕੰਮ ਕਰੂਗੀ, ਕਰਦੀ ਹੈ।
ਵੋਟਾਂ ਦਾ ਭਾਈ ਸਾਹਿਬ ਦਾ ਹੀ ਆ ਜ਼ਿਆਦਾ, ਭਾਈ ਅੰਮ੍ਰਿਤਪਾਲ ਸਾਹਿਬ।
ਕਿਹੜੇ? ਅੱਛਾ, ਇਹਨਾਂ ਦੇ ਪੱਖ 'ਚ ਹੈਗੀ ਹਵਾ?
ਹਾਂਜੀ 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 ਹੈ ਜੀ।
ਸਰਕਾਰ ਕਰਦੀ ਕੰਮ ਕਰਕੇ ਨਹੀਂ?
ਸਰਕਾਰ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ ਜੀ ਸਾਰਾ ਕੁਝ।
ਦੋ ਸਾਲਾਂ 'ਚ ਕੋਈ ਫਰਕ ਲੱਗਿਆ ਤੁਹਾਨੂੰ? ਤੁਸੀਂ ਵੀ ਦੱਸ ਦਿਓ ਕੁਛ।
ਜਨ ਦੱਸ ਹੀ ਦਿੰਦੇ ਲੋਕ, ਤੁਸੀਂ ਪੁੱਛ ਕੇ ਹੀ ਆਏ ਸਾਰਿਆਂ ਨੂੰ, ਪਤਾ ਲੱਗ ਹੀ ਜਾਂਦਾ ਕੀ ਕਰ- ਕੀ ਚੱਲ ਰਿਹਾ ਹੈ।
ਕੋਈ ਚੇਂਜ ਆਈ ਕੋਈ? ਠੀਕ ਹੈ। ਮੁਕਾਬਲਾ ਕਿਹਦੇ ਨਾਲ ਲੱਗਦਾ ਅੰਮ੍ਰਿਤਪਾਲ ਦਾ? ਆਮ ਆਦਮੀ ਪਾਰਟੀ, ਕਾਂਗਰਸ ਕੇ?
ਨਸ਼ਾ ਨਸ਼ਾ ਡਬਲ ਹੋ ਗਿਆ।
ਅੱਛਾ, ਹਾਂ, ਰੋਕ ਲੱਗੀ ਨਹੀਂ?
ਹਾਂਜੀ, ਅੱਗੇ ਨਾਲੋਂ ਡਬਲ ਨਸ਼ਾ ਹੋ ਗਿਆ। ਅੱਗੇ ਜਿੱਦਾਂ ਚੋਰੀ ਛਿਪੇ ਵਿਕਦਾ, ਹੁਣ ਤੇ ਘਰਾਂ 'ਚ ਜਾ ਜਾ ਕੇ ਫੜਾਉਣ ਲੱਗ ਪਏ ਲੋਕ। ਹੂੰ ਇਹੋ ਜਿਹੀ ਹਾਲਾਤ ਹੋ ਗਈ ਹੈ ਅਤੇ ਚੋਰੀਆਂ ਵੀ ਵੱਧ ਗਈਆਂ।
ਅੱਛਾ, ਹਾਲਾਤ ਮਾੜੇ ਹੋ ਗਏ ਪਹਿਲਾਂ ਨਾਲੋਂ।
ਹਾਂਜੀ ਹਾਂਜੀ, ਪਹਿਲਾਂ ਨਾਲੋਂ ਡਬਲ ਹੋ ਗਏ ਆ।
ਅੱਛਾ, ਫਿਰ ਇਸ ਵਾਰੀ ਅੰਮ੍ਰਿਤਪਾਲ?
ਹਾਂਜੀ ਹਾਂਜੀ, ਇਰਾਦਾ ਤਾਂ ਸਾਰਿਆਂ ਦਾ ਇੱਦਾਂ ਹੀ ਆ ਜੀ।
ਅੱਛਾ,
ਸਾਰਿਆਂ ਦਾ ਮਨ ਇੱਦਾਂ ਹੀ ਆ।
ਠੀਕ ਹੈ।
ਅੱਗੇ ਵੇਖੋ, ਕੋਈ ਬੱਚਿਆਂ ਨੂੰ ਸੇਧ ਦਿੰਦਾ ਸੀਗਾ, ਕੋਈ ਚੰਗੇ ਪਾਸੇ ਲੱਗਦੇ ਸੀਗੇ।
ਹਾਂ, ਠੀਕ ਹੈ। ਅੱਛਾ ਅੱਛਾ, ਇੱਕ ਪਾਸੜੀ ਹੋਇਆ ਪਿਆ ਕੰਮ।
ਪਾਲਦਾ ਹੀ ਹੈ ਜੀ ਬਾਬਾ ਜੀ। ਹਾਂਜੀ, ਪੂਰਾ। ਨਹੀਂ ਨਹੀਂ, ਬਿਲਕੁਲ ਠੋਕ ਕੇ ਅੰਮ੍ਰਿਤਪਾਲ ਆ।
ਅੱਛਾ, ਠੀਕ।
ਹਾਂਜੀ, ਕੋਈ ਨਹੀਂ ਕੀਤਾ ਇਹਨਾਂ ਨੇ, ਕੁਛ ਨਹੀਂ ਹੋਇਆ, ਨਸ਼ਾ ਡਬਲ ਹੋ ਗਿਆ।
ਬਦਲਾਅ ਆਇਆ ਨੀ? ਅੱਛਾ, ਠੀਕ ਹੈ।
ਹਾਂਜੀ, ਹੁਣ ਆਪਣੇ ਆਉਣ ਵਾਲੇ ਭਵਿੱਖ ਦਾ ਥੋੜ੍ਹਾ ਬਚਾਅ ਕਰ ਲਈਏ।
ਅੰਮ੍ਰਿਤਪਾਲ ਤੇ ਭਰੋਸਾ
ਹਾਂਜੀ।
ਕੰਮ ਸਰਕਾਰ ਆਮ ਪਾਰਟੀ ਕਰਨ ਡਈ ਆ ਤੇ।
ਕਰਦੀ ਹੈ?
ਹੂੰ, ਖੁਸ਼ ਆ।
ਲੋਕ ਖੁਸ਼ ਹੈ? ਹਾਂਜੀ, ਕੀ ਮਾਹੌਲ ਲੱਗਦਾ ਇਸ ਵਾਰੀ, ਕੌਣ ਜਿੱਤ ਸਕਦਾ ਜੀ?
ਵੇਖੋ ਜੀ, ਜਿਹੜਾ ਆਵੇ ਵਧੀਆ ਆਵੇ ਅਤੇ ਕੰਮ ਕਰਨ ਵਾਲਾ ਆਵੇ।
ਹੂੰ, ਅੱਛਾ, ਪਹਿਲਾਂ ਨਹੀਂ ਕਰਿਆ ਕਿਸੇ ਨੇ? ਪਹਿਲਾਂ ਕਰ ਰਿਹਾ ਕੋਈ ਕਿ ਨਹੀਂ?
ਪਹਿਲਾਂ ਕੋਈ ਕੰਮ ਕੀਤਾ ਨਹੀਂ ਕਿਸੇ ਨੇ।
ਬਦਲਾਅ
ਬਹੁਤ ਵਧੀਆ ਆਏਗਾ, ਹੋਏਗਾ, ਹੋ ਜਾਏਗਾ ਵਧੀਆ।
ਹੋਇਆ ਹੋ ਰਿਹਾ?
ਜੇ ਕੋਈ ਜਿਹੜਾ ਆਵੇ ਵਧੀਆ ਆਵੇ, ਕੰਮ ਕਰਨ ਵਾਲਾ ਆਵੇ।
ਅੱਛਾ, ਮੰਤਰੀ laljitbhullar ਖੜੇ ਆ ਵੋਟਾਂ 'ਚ, ਹੈ ਮਾਹੌਲ ਉਹਨਾਂ ਦਾ?
ਬਸ ਇਹ ਮੈਨੂੰ ਨਹੀਂ ਪਤਾ, ਜੇ ਕੋਈ ਮੰਤਰੀ ਭਾਵੇਂ ਅੰਮ੍ਰਿਤਪਾਲ ਸਿੰਘ ਆਵੇ, ਭਾਵੇਂ ਭੁੱਲਰ ਆਵੇ, ਭਾਵੇਂ ਕੋਈ ਆਵੇ, ਪਰ ਕੰਮ ਵਧੀਆ ਹੋਣਾ ਚਾਹੀਦਾ।
ਅੱਛਾ, ਠੀਕ ਹੈ।
ਇਹ ਆ ਯੂਥ ਜਿਹੜਾ ਇਸ ਵੇਲੇ ਉਹਦੇ ਨਾਲ ਆ, ਉਹ ਮੁੰਡਾ ਜਿਹੜਾ ਅੰਮ੍ਰਿਤਪਾਲ, ਅੰਮ੍ਰਿਤਪਾਲ ਦੇ ਨਾਲ।
ਕਿਹਦੇ? ਅੰਮ੍ਰਿਤਪਾਲ। ਅੱਛਾ, ਠੀਕ ਹੈ।
ਹਾਂਜੀ ਹਾਂਜੀ। ਉਹ ਯੂਥ ਸਾਰਾ ਕਿ ਉਹ ਚਲੋ ਉਹਨੇ।
ਹੈ ਮਾਹੌਲ ਅੰਮ੍ਰਿਤਪਾਲ ਦਾ ਇੱਧਰ?
ਹਾਂਜੀ, ਤਕਰੀਬਨ ਤਕਰੀਬਨ ਕਿਹਾ ਜਾ ਸਕਦਾ ਕਿ ਉਹਨੇ ਕੰਮ ਵੀ ਚਲੋ ਚੰਗੇ ਵਧੀਆ ਕੀਤੇ, ਨਸ਼ੇ ਪੱਤੇ ਲੋਕਾਂ ਨੂੰ ਡੱਕਿਆ ਵਾ ਅਤੇ ਆਪਣਾ
ਅੱਛਾ, ਜਿੱਤਣ ਦੇ ਚਾਂਸ ਹੈਗੇ?
ਜਿੱਤਣ ਦੇ ਚਾਂਸ ਕਿਹਾ ਨਹੀਂ ਜਾ ਸਕਦਾ।
ਅੱਛਾ, ਉਹਦੇ ਲੋਕ ਹੈਗੇ ਨਾਲ।
ਹਾਂ, ਅੰਦਰ ਖਾਤੇ ਲੋਕ ਹੈਗੇ ਨੇ।
ਠੀਕ ਹੈ।
ਬਾਕੀ ਜੇ ਜਿੱਤਣ ਦੀ ਚਾਂਸ ਦੀ ਗੱਲ ਕਰੀਏ ਤਾਂ ਉਹ ਫਿਫਟੀ ਫਿਫਟੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹ ਅਜੇ ਲੀਡਰ ਦੇ ਵਿੱਚ ਨਵਾਂ ਆਇਆ, ਲੀਡਰੀ ਬਾਰੇ ਕੋਈ ਪਤਾ ਨਹੀਂ ਗਾ।
ਹਾਂ, ਅੱਛਾ, ਹੂੰ, ਠੀਕ ਹੈ ਜੀ।
ਅਤੇ ਇਹ ਹੁਣ ਤੁਹਾਨੂੰ ਪਤਾ ਇਹ ਜਿਹੜੇ ਬੰਦੇ ਆ ਜਿਹੜੇ ਦੂਜੇ ਘਰਾਣੇ ਬਰਾਬਰ ਇਹ ਖਰਲ ਕੀਤੇ ਹੋਏ ਬੰਦੇ ਨੇ।
ਪੁਰਾਣੇ ਆ, ਹਾਂ, ਠੀਕ ਹੈ। ਸਰਕਾਰ ਕਰ ਰਹੀ ਕੰਮ ਕਾਰ ਕੋਈ?
ਸਰਕਾਰ ਵੀ ਬਹੁਤਾ ਕੰਮ ਨਹੀਂ ਕਰ ਰਹੀ, ਕਿਉਂਕਿ ਮੁਲਾਜ਼ਮ ਤਾਂ ਤਬਕਾ ਉਹਨਾਂ ਦੀ ਗੱਲ ਹੀ ਨਹੀਂ ਸੁਣਦਾ ਕਿਸੇ ਦੀ।
ਅੱਛਾ, ਠੀਕ ਹੈ।
ਜਿਹੜੇ ਉਹ ਕਾਨੂੰਨ ਬਣਾਉਂਦੇ ਆ, ਉਹ ਕੋਈ ਲਾਗੂ ਨਹੀਂ ਕਰਦੇ।
ਹੂੰ, ਅੱਛਾ।
ਮ- ਉਹਨਾਂ ਨੂੰ ਸਿਰਫ ਪੈਸੇ ਨਾਲ ਮਤਲਬ ਆ, ਰਿਸ਼ਵਤ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ।
ਠੀਕ ਹੈ। ਜਿਹੜੇ ਬੰਦੇ ਖੜੇ ਆ, ਇਹਨਾਂ ਚੋਂ ਕੋਈ ਵਧੀਆ ਲੱਗਦਾ ਉਮੀਦਵਾਰ?
ਸਾਰੇ ਹੀ ਵਧੀਆ ਜਿਹੜੇ ਖਲੋਤੇ ਆ, ਜਿਹਦੇ ਕਰਮ ਚੰਗੇ ਹੋਏ ਉਹ ਬਣ ਜੂਗਾ।
ਐਮਪੀ ਜੀ ਇੱਥੇ ਤੇ ਆਵਾਜ਼ ਹੈਗੀ ਜੀ ਉਹਨਾਂ ਦੀ, ਅੰਮ੍ਰਿਤਪਾਲ ਸਿੰਘ।
ਅੱਛਾ।
ਹੂੰ।
ਹੈਗਾ ਮਾਹੌਲ ਉਹਨਾਂ ਦੇ ਪੱਖ 'ਚ?
ਸਾਰਾ ਲੱਗਦਾ ਤਾਂ ਇਦਾਂ ਹੀ ਹੈ, ਆਵਾਜ਼ ਸਾਰੇ ਇਦਾਂ ਹੀ ਹੈ।
ਠੀਕ ਹੈ। ਤੇ ਪਹਿਲਾਂ ਵਾਲੇ ਐਮਪੀ ਨੇ ਕੰਮ ਕੀਤਾ ਕੋਈ, ਡਿੰਪੇ ਨੇ?
ਪਹਿਲੋਂ ਵਾਲਾ ਐਮਪੀ ਤੇ ਇੱਥੇ ਨਜ਼ਰ ਹੀ ਨਹੀਂ ਆਉਂਦਾ।
ਅੱਛਾ, ਤੇ ਸਰਕਾਰ ਕਰ ਰਹੀ ਕੁਛ?
ਹੈਂ, ਸਰਕਾਰ ਦਾ ਬਸ ਇੱਕ- ਇੱਕੋ ਰੋਲ ਹੈਗਾ ਵਾ, ਬੱਤੀ ਫ੍ਰੀ ਕੀਤੀ ਉਹਨੇ, ਬਾਕੀ ਹੋਰ ਤੇ ਕੁਝ ਨਜ਼ਰ ਨਹੀਂ ਆਇਆ।
ਠੀਕ। ਐਮਪੀ ਕਿਹਨੂੰ ਬਣਾ ਰਹੇ ਹੋ?
ਬਸ ਉਹੀ ਖਾ- ਆਪਣਾ ਅੰਮ੍ਰਿਤਪਾਲ ਸਿੰਘ।
ਅੱਛਾ।
ਹਾਂਜੀ।
ਉਹਦੇ ਪੱਖ 'ਚ ਹੀ ਮਾਹੌਲ ਸਾਰਾ?
ਸਾਰਾ ਹੀ ਵੇਖੋ ਜੀ, ਮਤਲਬ ਸਾਡੇ ਕੋਲ ਦ- ਆਉਂਦੇ ਆ ਦੁਕਾਨ ਤੇ ਗਾਹਕ ਵਗੈਰਾ ਆਉਂਦੇ ਆ ਨਾ, ਸਾਨੂੰ ਪਤਾ ਵੀ ਮਤਲਬ ਹਾਂ, ਵੀ ਉਹਨਾਂ ਦੀ ਗੱਲ ਕਰਦੇ ਆ।
ਲੋਕ ਉਹਦਾ ਹੀ ਨਾਂ। ਅੱਛਾ।
ਹਾਂ, ਬਾਕੀ ਹੁਣ ਅੱਗੇ ਸਮਾਂ ਦੱਸੂਗਾ।
ਹਾਂ, ਪਿਛਲੀ ਵਾਰ ਇੱਦਾਂ ਜਿਵੇਂ ਆਪ ਜਿੱਤ ਗਈ ਸਾਰੇ ਪਾਸੇ।
ਉਦੋਂ ਤੇ ਵੇਖੋ ਇਹ ਨਾ ਵੀ ਮਤਲਬ ਜਨਤਾ ਚਾਹੁੰਦੀ ਸੀ ਵੀ ਸ਼ਾਇਦ ਤੇ ਨਵੀਂ ਪਾਰਟੀ ਕੋਈ ਆਵੇ, ਤੇ ਜੇ ਪਹਿਲੀਆਂ ਨੇ ਨਹੀਂ ਕੁਝ ਕੀਤਾ ਤੇ ਅੱਗੇ ਕੋਈ ਆਉਣ ਵਾਲੇ ਸਮੇਂ 'ਚ ਕੋਈ ਸ਼ਾਇਦ ਇਹ ਹੀ ਬਦਲਾਅ ਲਿਆਉਣਗੇ, ਤੇ ਪਰ ਉਹ ਲਿਆਉਣ ਦੀ ਬਜਾਏ ਤੇ ਕੋਈ ਗੱਲ ਨਹੀਂ ਬਣੀ, ਸਗੋਂ ਉਲਟਾ ਸਾਨੂੰ ਬਿੱਲ ਜਿਹੜੇ ਵੱਧ ਆਉਂਦੇ ਪਏ ਆ।
ਅੱਛਾ।
ਦੁਕਾਨਦਾਰਾਂ ਨੂੰ ਵੱਧ ਆਉਂਦੇ ਆ ਤੇ ਘਰਾਂ ਦੇ ਮਾਫ ਆ।
ਅੱਛਾ।
ਹਾਂ।
ਇਧਰੋਂ ਵੱਧ ਗਿਆ ਕੰਮ।
ਹਾਂਜੀ ਹਾਂਜੀ, ਵੀ ਮਤਲਬ ਇਹ ਆ ਵੀ ਸਗੋਂ ਉ- ਉਲਟਾ ਭਾਰ ਪੈ ਗਿਆ ਸਾਡੇ ਦੁਕਾਨਦਾਰਾਂ ਤੇ।
ਵੋਟਾਂ ਦਾ ਭਾਈ ਮਾਹੌਲ ਕੀ ਆ, ਦੇਖੋ ਆਪੋ ਆਪਣੀ ਰਾਏ ਆ।
ਤੁਹਾਡੀ ਰਾਏ ਕੀ ਹੈ?
ਮੇਰੀ ਰਾਏ ਭਾਈ, ਮੇਰੀ ਵੋਟ ਤੇ ਜਾਣੀ ਅੰਮ੍ਰਿਤਪਾਲ ਨੂੰ।
ਅੱਛਾ।
ਹਾਂਜੀ, ਵੀ ਦੇਖੋ ਅਸੀਂ ਤੇ ਪੰਥ ਦੇ ਨਾਲ ਆ।
ਅੱਛਾ।
ਹੋਰ ਕੀ ਕਹਿ ਸਕਦੇ ਆ, ਦੇਖੋ ਆਪਣੀ ਆਪਣੀ ਥਾਂ ਸਾਰੇ ਚੰਗੇ ਆ, ਪਰ ਅਸੀਂ ਪੰਥ ਦੇ ਨਾਲ ਆ। ਹਾਂਜੀ।
ਠੀਕ। ਹਾਂਜੀ ਬਾਬਾ ਜੀ, ਕੀ ਮਾਹੌਲ ਆ ਵੋਟਾਂ ਦਾ?
ਆਪਣਾ ਮਾਹੌਲ ਮਾਹੌਲ ਆ ਆ ਕੀ ਉਹਨੂੰ ਜਿਹੜਾ ਫੜਿਆ ਵਾ ਅੰਮ੍ਰਿਤਪਾਲ।
ਅੰਮ੍ਰਿਤਪਾਲ। ਅੱਛਾ, ਉਹਦੇ ਨਾਲ ਨੇ ਸਾਰੇ?
ਉਹਨੂੰ ਪਾਉਣੀਆਂ ਜੀ ਵੋਟਾਂ ਇੱਥੇ।
ਠੀਕ ਹੈ।
ਹਾਂ।
ਸਰਕਾਰ ਨੇ ਕਰਿਆ ਕੁਛ ਕੰਮ ਕਰ?
ਹੈਂ?
ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਕੁਛ?
ਕਰਦੀ ਤੇ ਹੈਗੀ ਆ, ਪਰ ਅਸੀਂ ਸਾਨੂੰ ਸਾਡਾ ਮਾਹੌਲ ਹੁਣ ਅੰਮ੍ਰਿਤਪਾਲ ਵੱਲ ਵਾ।
ਉਧਰ ਹੀ ਹੋ ਗਿਆ।
ਕਿਉਂ ਉਹਨੂੰ ਛਡਾਉਣਾ ਵਾ।
ਠੀਕ ਹੈ।
ਹਾਂ।
ਠੀਕ ਹੈ ਜੀ।
ਉਹਨੂੰ ਜੇਲ੍ਹ ਚੋਂ ਕਢਾਉਣਾ ਵਾ, ਚਾਹੇ ਕਰੇ ਉਹ ਕੁਛ ਚਾਹੇ ਨਾ ਕਰੇ ਉਹ ਕੁਛ, ਉਹਨੂੰ ਉਹਨੂੰ ਸਿਰਫ ਅਸੀਂ ਜੇਲ੍ਹ ਚੋਂ ਕਢਾਉਣਾ ਚਾਹੁੰਦੇ ਆ।
ਚੱਲ ਭਾਜੀ, ਅਜੇ ਨਹੀਂ ਕੋਈ ਪਤਾ ਲੱਗਣ ਦਿਆ ਜੀ।
ਕਿਉਂ?
ਪਾਰਟੀਆਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ, ਕਦੀ ਕਾਂਗਰਸ ਤੇ ਕਦੀ ਅਕਾਲੀਆਂ ਦੀ, ਕਦੀ ਕਿਸੇ ਦੀ ਆ ਜਾਂਦੀ ਹੈ। ਹਾਂਜੀ।
ਸਰਕਾਰ ਨੇ ਕੰਮ ਕਰ ਕੀਤਾ ਕੋਈ?
ਸਰਕਾਰ ਨੇ, ਅਕਾਲੀ ਦਲ ਨੇ ਕੰਮ ਕੀਤਾ ਭਾਜੀ।
ਅਕਾਲੀਆਂ ਨੇ।
ਹਾਂਜੀ।
ਵੇਖੋ ਜੀ, ਆਪਾਂ ਤਾਂ ਦੁਕਾਨਦਾਰ ਬੰਦੇ ਆ, ਆਪਾਂ ਤੇ ਸਾਰੇ ਪਾਰਟੀ ਦਾ ਰੱਖੀਦਾ। ਵੋਟਾਂ ਦਾ ਬਹੁਤ ਵਧੀਆ ਚੱਲਦਾ ਖਡੂਰ ਸਾਹਿਬ ਤੇ।
ਕਿਹੜੀ ਪਾਰਟੀ ਦੀ ਹਵਾ ਲੱਗਦੀ ਹੈ ਇੱਧਰ?
ਸਾਰੀਆਂ ਦੀ ਹੈ ਜੀ, ਸਾਰੀਆਂ ਪਾਰਟੀ ਦੀ ਹਵਾ ਆ, ਸਾਰਿਆਂ ਦੇ ਜ਼ੋਰ ਆ ਜੀ।
ਸਰਕਾਰ ਨੇ ਕੀਤਾ ਕੋਈ ਕੰਮ ਕਰ?
ਠੀਕ ਹੈ ਜੀ।
ਹੈ ਜੀ?
ਠੀਕ ਹੈ ਜੀ, ਕਰਦੀ ਹੈ ਕੰਮ ਕਰਦੀ
ਠੀਕ ਹੈ ਜੀ।
ਵੋਟਾਂ ਦਾ ਮਾਹੌਲ ਸਹੀ ਹੈ ਜੀ ਐਤਕੀ, ਬਹੁਤ ਵਧੀਆ।
ਕਿਹੜੀ ਪਾਰਟੀ ਦਾ ਜ਼ੋਰ?
ਆਮ ਦਾ ਹੀ ਹੈ ਜ਼ਿਆਦਾ।
ਅੱਛਾ।
ਹਾਂਜੀ।
ਕਰਦੀ ਕੰਮ ਕਰ?
ਹਾਂ ਹਾਂ।
ਠੀਕ ਹੈ।
ਹਜੇ ਦੋ ਸਾਲ ਹੋਏ ਬਣਦੇ ਨੂੰ, ਟਾਈਮ ਤੇ ਲੱਗੂਗਾ ਥੋੜਾ ਜਿਹਾ ਜੀ। ਸੱਤਰ ਸਾਲ ਦਾ ਰਾਜ ਜਿਹੜਾ ਔਖਾ ਬੜਾ।
ਅੱਛਾ।
ਹਾਂਜੀ।
ਆੜੂ ਦਾ ਅਗਲਾ ਸਾਰਾ ਦਾ
ਥੋੜਾ ਜਿਹਾ।
ਟਾਈਮ ਤੇ ਲੱਗੂਗਾ ਜੇ ਤੇ ਦੋ ਸਾਲ ਹੀ ਹੋਏ।
ਕੌਣ ਜਿੱਤ ਰਿਹਾ?
ਐਰ ਕੀ?
ਹਾਂ।
ਉਹ ਬਾਬੇ ਦਾ ਨਾਮ ਕੀ ਹੈ ਯਾਰ? ਅੰਮ੍ਰਿਤਪਾਲ। ਅੰਮ੍ਰਿਤਪਾਲ।
ਅੱਛਾ।
ਹਾਂਜੀ, ਉਹਨੂੰ ਵੋਟ ਪਾਉਣੀ ਹੈ।
ਠੀਕ ਹੈ।
ਹਾਂ, ਠੋਕ ਕੇ।
ਇਧਰੋਂ ਭਾਜੀ ਦੋ ਪਾਰਟੀਆਂ ਦੇ ਵਿਚਕਾਰ ਹੈਗਾ ਵਾ ਜ਼ਿਆਦਾ, ਇੱਕ ਆਮ ਆਦਮੀ ਪਾਰਟੀ ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ।
ਅੱਛਾ ਦੋਵਾਂ ਦਾ ਹੀ ਮੁਕਾਬਲਾ ਠੀਕ ਹੈ।
ਜ਼ਿਆਦਾ ਉਹਨਾਂ ਦਾ ਹੀ ਆ ਭਾਜੀ।
ਸਰਕਾਰ ਕਰ ਰਹੀ ਕੰਮ ਕਾਰ?
ਸਰਕਾਰ ਕਰਨ ਤਾਂ ਨਹੀਂ, ਪਰ ਨਸ਼ੇ ਜਿਹੜੇ ਆ ਨਾ ਉਹ ਨਹੀਂ ਸਰਕਾਰ ਕੋਲੋਂ ਰੁਕੇ।
ਕੰਟਰੋਲ ਹੋਏ ਨਹੀਂ?
ਅਜੇ ਕੰਟਰੋਲ ਨਹੀਂ ਹੋਏ ਪੂਰੇ ਭਾਜੀ।
ਅੱਛਾ, ਇੱਥੋਂ ਜਿੱਤਣ ਦੇ ਚਾਂਸ ਵੱਧ ਤੁਹਾਨੂੰ ਕਿਹਦੇ ਲੱਗਦੇ?
ਭਰਵਾਂ ਹੰਗਾਰਾ ਵੇਖੀ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ੋਰ ਦੱਸਦੇ ਲੋਕੀ।
ਹੈਗਾ ਪੱਖ ਚ ਮਾਹੌਲ ਉੱਧਰ?
ਹਾਂਜੀ, ਮਾਹੌਲ ਦੱਸਦੇ ਆ, ਬਾਕੀ ਪਤਾ ਨਹੀਂ।
ਠੀਕ ਹੈ, ਮਤਲਬ ਲੱਗ ਰਿਹਾ।
ਹਾਂਜੀ।
ਜੀ, ਅੰਮ੍ਰਿਤਪਾਲ ਭਾਈ।
ਅੱਛਾ।
ਹਾਂਜੀ।
ਜਿੱਤ ਜਾਣਗੇ?
ਹਾਂਜੀ ਹਾਂਜੀ, ਫੁੱਲ ਸਪੋਰਟ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ।
ਰੌਲਾ ਮਿਲਵਾ ਜਾਈਏ, ਇੱਥੇ ਤੇ ਰੌਲਾ ਪੈ ਗਿਆ ਵਾ ਅੰਮ੍ਰਿਤਪਾਲ ਦਾ।
ਅੱਛਾ, ਰੌਲਾ ਇਹ ਕਿ ਲੋਕ ਪਾਉਣਗੇ ਵੀ?
ਨਹੀਂ, ਵੈਸੇ ਰੁਝਾਨ ਬਣ ਗਿਆ ਲੋਕਾਂ ਦਾ।
ਬਣ ਗਿਆ ਮਾਹੌਲ, ਬਣ ਗਿਆ।
ਹਾਂ, ਵੈਸੇ ਪਾਰਟੀਆਂ ਸਾਰੇ ਜ਼ੋਰ ਲਾਈ ਜਾ ਰਹੀਆਂ, ਵੇਖੋ ਕੀ ਬਣਦਾ।
ਵੈਸੇ ਸਰਕਾਰ ਨੇ ਕੁਝ ਕੀਤਾ ਦੋ ਸਾਲਾਂ 'ਚ?
ਕੰਮ ਤੇ ਬਹੁਤ ਕੀਤੇ ਆਮ ਆਦਮੀ ਪਾਰਟੀ।
ਅੱਛਾ।
ਕੰਮ ਦੀ ਗੱਲ ਮੰਨਣੀ ਪਊ, ਕੰਮ ਕੀਤੇ ਉਹਨਾਂ ਨੇ।
ਠੀਕ ਹੈ, ਬਦਲਾਅ ਆ ਗਿਆ ਮਤਲਬ।
ਹਾਂ, ਕੰਮ ਕੀਤੇ ਉਹਨਾਂ ਨੇ।
ਅੰਮ੍ਰਿਤਪਾਲ ਸਿੰਘ ਦੇ ਬਾਰੇ ਵਾਲਾ।
ਅੱਛਾ।
ਹਾਂਜੀ।
ਸਰਕਾਰ ਕਰ ਰਹੀ ਕੁਝ?
ਸਰਕਾਰ ਜਿੰਨੇ ਜੋਗੇ ਕਰੀ ਜਾਂਦੀ ਆਪੇ।
ਮੁਕਾਬਲਾ ਆਮ ਆਦਮੀ ਪਾਰਟੀ ਨਹੀਂ ਹੈ ਕਿ ਹੋਰ ਕਿਸੇ ਬੰਦੇ ਨਾਲ ਹੈ?
ਮੇਰੀ ਜਦੀ ਆਵਾਜ਼ ਅੰਮ੍ਰਿਤਪਾਲ ਦੀ ਆਵਾਜ਼ ਹੈ ਜੀ।
ਜਿੱਤ ਜੂ?
ਹਾਂਜੀ।
ਸਾਨੂੰ ਤੇ ਸਾਰੇ ਇੱਕੋ ਜਿਹੇ ਆ।
ਨਹੀਂ, ਲੋਕ ਕੀ ਕਹਿ ਰਹੇ ਵੀ ਕੌਣ ਜਿੱਤਣ ਦੇ ਚਾਂਸ ਹੈ?
ਚਾਂਸ ਤਾਂ ਮੈਂ ਤੈਨੂੰ ਜੈਦਰ ਜੀ ਪਤਾ ਹੀ ਨਹੀਂ ਮੈਨੂੰ ਤੇ ਮੈਂ ਐਵੇਂ ਆਖੀ ਜਾਵਾਂ।
ਤੁਸੀਂ ਕਹਿੰਦੇ ਤੁਹਾਨੂੰ ਪਤਾ ਹੀ ਹੈ।
ਨਹੀਂ ਪਤਾ।
ਅੱਛਾ, ਸਰਕਾਰ ਕਰ ਰਹੀ ਕੰਮ ਕਾਰ?
ਕੰਮ ਕੁੰਮ ਤਾਂ ਤੇ ਪਤਾ ਨਹੀਂ ਕਰਨ ਡਈ ਕਿ ਨਹੀਂ ਕਰਨ ਡਈ।
ਅੱਛਾ।
ਹਾਂ।
ਕੋਈ ਬਦਲਾਅ ਨਹੀਂ ਆਇਆ?
ਹੂੰ।
ਦੇਖੋ ਕੌਣ ਮੰਨਦਾ ਬਾਬਾ ਜੀ।
ਕਿਹਦੀ ਹਵਾ ਲੱਗਦੀ?
ਹਾਂ, ਅੰਮ੍ਰਿਤਪਾਲ ਲੱਗਦੀ ਹੈ।
ਅੰਮ੍ਰਿਤਪਾਲ?
ਹਾਂਜੀ।
ਹੋਰ ਕੋਈ ਬੰਦਾ ਹੈ ਨਹੀਂ ਨੇੜੇ ਤੇੜੇ?
ਹੋਰ ਅਜੇ ਆਵਾਜ਼ ਨਹੀਂ ਕੋਈ ਜ਼ਿਆਦਾ ਆ ਰਹੀ, ਅੰਮ੍ਰਿਤਪਾਲ ਦੀ ਆ ਰਹੀ ਹੈ।
ਜਿੱਤਣ ਦੇ ਚਾਂਸ ਕਿਹਦੇ ਲੱਗ ਰਹੇ?
ਜਿੱਤ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਹੈ।
ਅੱਛਾ।
ਹਾਂਜੀ, ਕਲੀਅਰ ਹੈ ਤਾਂ ਬਿਲਕੁਲ।
ਕਨਫਰਮ ਹੋ ਗਿਆ?
ਕਨਫਰਮ ਹੈ ਤਾਂ।
ਅੱਛਾ।
ਹੈ ਪੂਰਾ।
ਹੈਗੀ ਮਾਹੌਲ, ਬਣ ਗਈ ਹਵਾ?
ਹਵਾ ਭਾਜੀ ਬਣੀ ਹੋਈ ਹੈ, ਤੁਹਾਡੇ ਸਾਹਮਣੇ ਹੀ ਹੈ, ਪੂਰੇ ਇਲਾਕੇ 'ਚੋਂ ਪਤਾ ਕਰ ਲਓ।
ਠੀਕ।
ਹਵਾ ਤੇ ਬਣੀ ਹੋਈ ਹੈ ਪੰਥ ਹਲਕਾ।
ਵੋਟ ਪੈ ਜੂ ਕਿ ਕੱਲੀ ਹਵਾ ਹੀ ਰਹਿ ਜੂ?
ਨਹੀਂ, ਹਵਾ ਨਹੀਂ ਭਾਜੀ, ਵੋਟ ਪੈਣੀ ਹੈ ਤੇ ਵੋਟ ਪੈਣੀ ਹੈ ਤੇ ਕਲੀਅਰ।
ਖਾਲੜਾ ਹਾਰ ਗਏ ਸੀ ਨਾ?
ਨਹੀਂ, ਉਹ ਵੀਰ ਜੀ ਉਦੋਂ ਬਹੁਤ ਕੁਝ ਹੋਇਆ ਸੀ।
ਅੱਛਾ।
ਪਰ ਇਹ ਜਿਹੜੀ ਇਹ ਹਵਾ ਬਣੀ ਹੈ, ਇਹ ਇਦਾਂ ਦੀ ਹਵਾ ਨਹੀਂ ਹੈ।
ਅੱਛਾ।
ਇਹ ਮਤਲਬ ਜਿੱਤੇਗੀ, ਜਿੱਤ ਜਿੱਤ ਪੱਕੀ ਹੈ, ਕਲੀਅਰ ਹੈ ਕਿ।
ਲੱਗਦਾ ਤੇ ਅੰਮ੍ਰਿਤਪਾਲ ਹੀ ਆ।
ਅੰਮ੍ਰਿਤਪਾਲ ਹੈਗੇ ਚਾਂਸ?
ਹੈਗੇ ਆਗੇ।
ਅੱਛਾ, ਤੇ ਸਰਕਾਰ ਨੇ ਕੁਝ ਕੀਤਾ ਦੋ ਸਾਲਾਂ 'ਚ?
ਸਰਕਾਰ ਨੇ ਇਦਾਂ ਹੀ ਕੋਈ ਦਿਆ ਨਹੀਂ ਆ।
ਆਇਆ ਕੋਈ ਬਦਲਾਅ? ਨਹੀਂ, ਠੀਕ ਹੈ। ਕੀ ਲੱਗਦਾ ਜੀ ਮਾਹੌਲ ਇਸ ਵਾਰੀ?
ਹਾਂਜੀ।
ਕੀ ਮਾਹੌਲ ਹੈ?
ਆਵਾਜ਼ ਤਾਂ ਅੰਮ੍ਰਿਤ ਦੀ ਆ ਕਿ ਬਾਕੀ ਲੋਕਾਂ ਦਾ ਪਤਾ ਨਹੀਂ ਕੀ ਕਰਨਾ।
ਅੱਛਾ, ਰੌਲਾ ਹੈਗਾ
ਪੂਰਾ ਪੂਰਾ। ਹਾਂਜੀ।
ਵੋਟਾਂ ਕੀ ਕਹਿੰਦੀਆਂ, ਲੋਕ ਕੀ ਕਹਿ ਰਹੇ? ਅੱਛਾ, ਹੂੰ ਜਿੱਤ ਸਕਦਾ? ਕੀ ਲੱਗਦਾ ਜੀ ਤੁਹਾਨੂੰ?
ਜਿੱਦਾਂ ਦਾ ਮਾਹੌਲ ਚੱਲਣ ਡਿਆ, ਅੰਮ੍ਰਿਤਪਾਲ ਹੀ ਜਿੱਤੂਗਾ ਸ਼ਾਇਦ।
ਅੱਛਾ, ਹੈਗਾ ਚਾਰੇ ਪਾਸੇ ਮਾਹੌਲ?
ਹਾਂਜੀ, ਮੇਰਾ ਤਾਂ ਬੱਚਾ ਇਹੀ ਕਹਿੰਦਾ ਵੀ ਅੰਮ੍ਰਿਤਪਾਲ ਹੀ ਜਿੱਤੇ, ਅੰਮ੍ਰਿਤਪਾਲ ਹੀ ਬਸ। ਜਦੋਂ ਸਾਨੂੰ ਕਣਕ ਹੀ ਨਹੀਂ ਮਿਲਣੀ ਤੇ ਸਾਨੂੰ ਬਲਟਾਵ ਗਾਣਾ ਹੋਣਾ।
ਅੱਛਾ।
ਕਿ ਨਹੀਂ?
ਠੀਕ ਠੀਕ ਆ।
ਹਾਂਜੀ।
ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ?
ਅੰਮ੍ਰਿਤਪਾਲ ਨੂੰ।
ਜਿੱਤ ਜੂ?
ਜਿੱਤੂਗਾ, ਜਿੱਤੂਗਾ।
ਅੱਛਾ।
ਪੂਰਾ ਜਿੱਤੂਗਾ।
ਬੜੀ ਸਪੋਰਟ ਦੇ ਮਗਰ ਆ ਗਈ ਹੋ ਗਈ ਆ।
ਲੋਕ ਪਾਉਣਗੇ ਵੋਟਾਂ?
ਵੋਟਾਂ ਜ਼ਰੂਰ ਪਾਉਣਗੇ ਉਹਨੂੰ।
ਕੀ ਮਾਹੌਲ ਹੈ ਇਸ ਵਾਰੀ ਵੋਟਾਂ ਦਾ ਇੱਥੇ?
ਵੋਟਾਂ ਦੇ ਅੰਮ੍ਰਿਤਪਾਲ ਨੂੰ ਜ਼ਿਆਦਾ ਪੈਣੀ ਸੀ ਵੋਟਾਂ।
ਅੱਛਾ।
ਹਾਂਜੀ ਹਾਂਜੀ।
ਕਿਉਂ ਇੰਨਾ ਮਾਹੌਲ ਕਿਵੇਂ ਬਦਲ ਗਿਆ?
ਮਾਹੌਲ ਬਦਲ ਗਿਆ, ਨਾ ਨਾ ਝਾੜੂ ਵਾਲਿਆਂ ਕੁਝ ਕੀਤਾ, ਨਾ ਕਾਂਗਰਸੀਆਂ ਕੀਤਾ, ਨਾ ਇੱਥੇ ਅਕਾਲੀਆਂ ਨੇ ਕੀਤਾ ਕੁਝ।
ਅੱਛਾ,
ਉਹ ਨਸ਼ਾ ਤੇ ਛਡਾਊ ਲੋਕਾਂ ਦਾ ਅੰਮ੍ਰਿਤਪਾਲ।
ਸਰਕਾਰ ਵਾਲੇ ਬੰਦ ਨਹੀਂ ਕਰਾ ਰਹੇ ਨਸ਼ਾ?
ਸਰਕਾਰ ਵਾਲਿਆਂ ਵੱਧ ਗਿਆ ਸਗੋਂ।
ਵੱਧ ਗਿਆ?
ਹਾਂਜੀ ਹਾਂਜੀ। ਪੰਦਰਾਂ ਪੰਦਰਾਂ ਸਾਲ ਦੇ ਜਵਾਕ ਜਿਹੜੇ ਆ ਨਸ਼ਾ ਕਰਨੇ ਨਲੀ ਦੇ ਉੱਤੇ।
ਅੱਛਾ।
ਹਾਂਜੀ, ਟੀਕੇ ਲਾਈ ਜਾਂਦੇ ਆ, ਸੁੱਖਾ ਘੋੜ ਕੇ ਤੇ ਉਹਦੀਆਂ ਬੀੜੀਆਂ ਬਣਾ ਬਣਾ ਕੇ ਪੀ ਜਾਂਦੇ ਆ। ਬਹੁਤ ਮਾਹੌਲ ਖਰਾਬ ਹੋਇਆ ਹੈ।
ਅੰਮ੍ਰਿਤਪਾਲ ਕਰ ਦੂ ਠੀਕ?
ਹਾਂਜੀ, ਕਰੂ ਬਿਲਕੁਲ ਠੀਕ ਹੈ।
ਠੀਕ ਹੈ।
ਹਾਂਜੀ।
ਵੋਟ ਉਹਨੂੰ ਜਾ ਰਹੀ?
ਹਾਂਜੀ, ਵੋਟ ਜ਼ਿਆਦੀ ਉਹਨੂੰ ਜਾਣੀ ਹੈ, ਗੁੱਜੀ ਵੋਟ ਵੀ ਪੈ ਜਾਣੀ ਉਹਨੂੰ। ਹਾਂਜੀ ਹਾਂਜੀ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਾਊ?
ਹਾਂਜੀ ਹਾਂਜੀ, ਗੁੱਜੀ ਵੋਟ ਉਹਨੂੰ ਪੈਣੀ ਵੋਟ। ਕਾਂਗਰਸੀਆਂ ਦੀ ਵੋਟ ਉਹਨਾਂ ਨੂੰ ਪੈਣੀ ਗੁੱਜੀ, ਅਕਾਲੀਆਂ ਦੀ ਵੀ ਪੈਣੀ ਜੋ, ਝਾੜੂ ਵਾਲਿਆਂ ਦੀ ਵੀ ਪੈਣੀ ਗੁੱਜੀ ਵੋਟ।
ਝਾੜੂ ਵਾਲਿਆਂ ਦੀ?
ਹਾਂਜੀ ਹਾਂਜੀ।
ਮਾਹੌਲ ਜਿੱਤੇਗਾ ਅੰਮ੍ਰਿਤਪਾਲ, ਜਿੱਤੇਗਾ ਇੱਥੋਂ ਜੀ। ਜੀ ਪੱਕਾ।
ਪੈ ਜਾਣਗੀਆਂ ਵੋਟਾਂ?
ਪੱਕਾ ਪੈਣਗੀਆਂ ਜੀ, ਕਿਉਂ ਨਹੀਂ ਪੈਣਗੀਆਂ।
ਅੱਛਾ।
ਹਾਂਜੀ।
ਸਰਕਾਰ ਕਰ ਰਹੀ ਕੰਮ ਕਰ?
ਹਾਂਜੀ।
ਸਰਕਾਰ ਨੇ ਕੀਤਾ ਕੁਛ?
ਸਰਕਾਰ ਕਰ ਰਹੀ ਹੈ, ਜਿੰਨੇ ਜੋਗੀ ਹੈਗੀ ਕਰ ਰਹੀ ਹੈ।
ਅੱਛਾ, ਵੋਟਾਂ ਫੇਰ ਵੀ ਅੰਮ੍ਰਿਤਪਾਲ ਨੂੰ ਠੀਕ।
ਪੈਣਗੀਆਂ, ਅੰਮ੍ਰਿਤਪਾਲ ਨੂੰ।
ਅਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ।
ਅੱਛਾ।
ਹਾਂਜੀ।
ਹੋਰ ਕਿਸੇ ਨੂੰ ਨਹੀਂ? ਸਰਕਾਰ ਨੇ ਕੁਛ ਕੀਤਾ ਕਿ ਨਹੀਂ?
ਕੁਛ ਵੀ ਨਹੀਂ ਕੀਤਾ, ਨਾ ਕਰੇ ਅੱਗੇ ਕਿਹੜਾ ਕਿਸੇ ਨੇ ਕੁਛ ਕੀਤਾ ਨਹੀਂ।
ਅੱਛਾ।
ਇਹ ਵੀ ਨਾ ਕਰੂ, ਸਾਨੂੰ ਕੋਈ ਟੈਨਸ਼ਨ ਨਹੀਂ, ਬਾਹਰ ਤੇ ਆਊਗਾ ਨਾ ਜੇਲ੍ਹ ਚੋਂ।
ਵੈਸੇ ਜ਼ਿਆਦਾ ਅੰਮ੍ਰਿਤਪਾਲ ਦਾ ਜ਼ੋਰ ਆ ਭਾਜੀ।
ਕਿੱਥੋਂ ਆਏ ਤੁਸੀਂ?
ਤਰਨ ਤਾਰਨ।
ਉਧਰ ਤਾਂ ਇਹੀ ਖੜੇ ਆ।
ਉਧਰ ਵੀ ਇਹ ਖੜੇ ਨੇ, ਸਾਡੇ ਪਿੰਡ ਵੀ ਕੱਲ ਗਏ ਸੀ, ਅੰਮ੍ਰਿਤਪਾਲ ਦਾ ਹੀ ਜ਼ੋਰ ਆ।
ਅੰਮ੍ਰਿਤਪਾਲ ਦਾ ਹੀ ਜ਼ੋਰ ਤੇ।
ਹੈ ਜੀ?
ਅੰਮ੍ਰਿਤਪਾਲ ਦਾ ਹੀ।
ਜਿੱਤ ਜੂ?
ਜਿੱਤ ਜੂ।
ਕਿ ਵੋਟਾਂ ਪੈਣਗੀਆਂ ਕਿ ਨਹੀਂ?
ਹਾਂ, ਵੋਟਾਂ ਪੈਣ
ਮਾਹੌਲ ਹੀ ਰਹਿ ਜੂ?
ਨਹੀਂ, ਵੋਟਾਂ ਪੈਣਗੀਆਂ ਜੀ। ਹਾਂਜੀ, ਇਹ ਤੇ ਸਾਰਿਆਂ ਦਾ ਹੱਕ ਹੈ ਵੋਟਾਂ ਪਾਉਣਾ।
ਅੱਛਾ, ਠੀਕ ਹੈ, ਮਤਲਬ ਹੈਗੇ ਚਾਂਸ ਜਿੱਤਣ ਦੇ?
ਹਾਂਜੀ।
ਠੀਕ।
ਲੋਕ ਤਾਂ ਹੁਣ ਅੰਮ੍ਰਿਤਪਾਲ ਦਾ ਜ਼ਿਆਦਾ ਨਾਂ ਲੈਂਦੇ ਆ।
ਅੱਛਾ।
ਹਾਂ, ਤੇ ਵੇਖੋ ਕਿ ਕੁਦਰਤ ਕਿਹਦੇ ਨਾਲ ਖੇਡਦੀ ਆ, ਕੁਦਰਤ ਨੇ ਖੇਡਣਾ ਵਾ।
ਸਰਕਾਰ ਕਰ ਰਹੀ ਕੰਮ ਕਰ ਕੋਈ ਕਿ ਨਹੀਂ?
ਨਹੀਂ, ਕੰਮ ਤੇ ਕੀਤਾ ਹੀ ਹੈ, ਸਰਕਾਰ ਕਰੀ ਜਾਂਦੀ ਹੈ ਜਿੰਨੇ ਕੁ ਜੋਗੀ ਹੈ, ਮਤਲਬ ਜਿੰਨਾ ਕੁ ਜੋਗੀ ਹੈਗੀ ਹੈ ਕਰੀ ਜਾਂਦੀ ਕੰਮ। ਇਹ ਤੇ ਨਹੀਂ ਹੈ ਕਿ ਇਹ ਬੱਤੀ ਫ੍ਰੀ ਮਿਲਣ ਦੀ ਲੋਕ ਨਜ਼ਾਰੇ ਲੈਂਦੇ ਆ, ਇਹ ਨਹੀਂ ਗੱਲ ਹੈਗੀ।
ਠੀਕ ਹੈ।
ਹਾਂ।
ਸਰ ਅੰਮ੍ਰਿਤਪਾਲ ਦਾ ਸਹੀ ਸਹੀ।
ਜਿੱਤ ਜੂ?
ਹਾਂਜੀ ਹਾਂਜੀ।
ਹੈਗੇ ਚਾਂਸ?
ਹਾਂਜੀ, ਪੱਕੇ ਜੀ।
ਮਾਹੌਲ ਹੈਗਾ?
ਹਾਂਜੀ ਹਾਂਜੀ।
ਸਰਕਾਰ ਕਰ ਰਹੀ ਕੁਛ?
ਹਾਂਜੀ ਹਾਂਜੀ। ਸਰਕਾਰ ਕੁਝ ਨਹੀਂ ਕਰ ਰਹੀ ਜੀ, ਆਮ ਆਦਮੀ ਦੀ ਕੋਈ ਨਹੀਂ ਕਰ ਰਹੀ।
ਕੋਈ ਫਰਕ ਪਿਆ ਨਹੀਂ?
ਨਹੀਂ ਨਹੀਂ, ਕੋਈ ਫਰਕ ਨਹੀਂ।
ਅੰਮ੍ਰਿਤਪਾਲ ਦੇ ਚਾਂਸ ਲੱਗਦੇ?
ਹਾਂਜੀ ਹਾਂਜੀ।
ਕੀ ਮਾਹੌਲ ਹੈ ਇਸ ਵਾਰੀ ਵੋਟਾਂ ਦਾ ਇੱਥੇ?
ਵੋਟਾਂ ਦਾ ਇੱਥੇ ਅੰਮ੍ਰਿਤਪਾਲ ਦਾ ਹੀ ਹੈ ਜ਼ਿਆਦਾ।
ਜਿੱਤ ਜੂ?
ਹਾਂਜੀ।
ਪਹਿਲਾਂ ਝਾੜੂ ਵਾਲੇ ਜਿੱਤੇ ਸੀ?
ਪਹਿਲਾਂ ਝਾੜੂ ਵਾਲੇ ਜਿੱਤੇ।
ਇਸ ਵਾਰੀ ਨਹੀਂ ਜਿੱਤਦੇ?
ਐਰਕੀ ਜਾਪਦੇ ਨਹੀਂ।
ਕੰਮ ਕਰ ਨਹੀਂ ਕੀਤਾ ਕੋਈ?
ਕੰਮਕਾਰ ਕੀਤਾ, ਬੱਤੀ ਮੁਫਤ ਕੀਤੀ, ਬਾਕੀ ਕੁਛ ਨਹੀਂ ਕੀਤਾ।
ਅੱਛਾ, ਇੱਕ ਕੰਮ ਹੀ ਕੀਤਾ।
ਹਾਂ, ਬਸ ਇੱਕੋ ਹੀ।
ਠੀਕ ਹੈ।
ਹਾਂ।
ਕੀ ਲੱਗਦਾ ਜੀ ਮਾਹੌਲ?
ਹਾਂਜੀ।
ਕੌਣ ਜਿੱਤੂ?
ਮੈਨੂੰ ਤਾਂ ਆਪਣਾ ਜਾਪਦਾ ਜੀ
ਅੰਮ੍ਰਿਤਪਾਲ।
ਅੰਮ੍ਰਿਤਪਾਲ ਜੀ।
ਅੱਛਾ।
ਹਾਂਜੀ, ਕਿਰਪਾ ਹੋ ਗਈ।
ਇਸ ਵਾਰੀ?
ਇਸ ਵਾਰੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਗਏ।
ਜਿੱਤ ਜੂ?
ਜਿੱਤ ਜੂਗਾ।
ਪਾਉਣਗੇ ਵੋਟਾਂ ਲੋਕ ਕਿ ਹਵਾ ਹੀ ਰਹਿ ਜੂ ਕੱਲੀ?
ਨਹੀਂ ਨਹੀਂ, ਪਾਵਾਂਗੇ ਵੋਟਾਂ, ਜ਼ਰੂਰ ਪਾਵਾਂਗੇ।
ਅੱਛਾ।
ਹਾਂਜੀ।
ਪਿੰਡਾਂ 'ਚ ਮਾਹੌਲ ਹੈਗਾ?
ਹਾਂਜੀ ਹੈਗਾ ਜੀ, ਪੂਰਾ ਪੂਰਾ ਮਾਹੌਲ ਹੈ।
ਸਰਕਾਰ ਨੇ ਕੁਝ ਕੀਤਾ ਕਿ ਨਹੀਂ?
ਸਰਕਾਰ ਕਿਹੜੀ ਆ, ਆਮ ਆਦਮੀ ਨੇ? ਅਸੀਂ ਬੰਬੇ ਰਹੀਦਾ ਜੀ।
ਅੱਛਾ, ਵੋਟਾਂ ਪਾਉਣ ਆਏ ਤੇ?
ਨਹੀਂ, ਇੱਥੇ ਹੀ ਆਏ ਸੀ ਨਾਲ ਵਾਹਵਾ ਲੋਕੀ ਆਏ ਹੋਰ ਵੋਟਾਂ ਪਾਉਣ ਵਾਸਤੇ ਸਪੈਸ਼ਲ, ਜਿਨ੍ਹਾਂ ਦੀ ਵੋਟਾਂ ਇੱਥੇ ਹੈਗੀਆਂ ਨੇ ਪਿੰਡਾਂ ਦੀਆਂ, ਉਹ ਇੱਥੇ ਆਏ ਵੋਟਾਂ ਪਾਉਣ ਵਾਸਤੇ।
ਅੰਮ੍ਰਿਤਪਾਲ ਨੂੰ?
ਹਾਂਜੀ।
ਸੋ ਇਹ ਸੀ ਖਡੂਰ ਸਾਹਿਬ ਦੇ ਲੋਕਾਂ ਦੀ ਰਾਏ। ਖਡੂਰ ਸਾਹਿਬ ਵਿਧਾਨ ਸਭਾ ਹਲਕੇ ਦੇ ਵਿੱਚੋਂ ਜਾਂ ਕਹਿ ਲਈਏ ਖਡੂਰ ਸਾਹਿਬ ਸ਼ਹਿਰ ਦੇ ਵਿੱਚੋਂ ਲੋਕ ਜ਼ਿਆਦਾਤਰ ਅੰਮ੍ਰਿਤਪਾਲ ਸਿੰਘ ਦੇ ਪੱਖ ਵਿੱਚ ਦਿਖਾਈ ਦੇ ਰਹੇ ਨੇ, ਪਰ ਕੀ ਇਹ ਨਤੀਜਾ ਵੋਟਾਂ ਦੇ ਵਿੱਚ ਤਬਦੀਲ ਹੋ ਸਕੇਗਾ? ਇਸ ਦਾ ਇੰਤਜ਼ਾਰ ਚਾਰ ਜੂਨ ਤੱਕ ਕਰਨਾ ਪਵੇਗਾ। ਤੁਹਾਡੀ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਅਤੇ Corner Talks ਦੇ ਨਾਲ।